ਪੰਜਾਬ ਦੇ ਇਤਿਹਾਸਿਕ ਵਿਰਸੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਜੋ ਬਖਸ਼ਿਸ਼ ਜੋ ਗੁਰੂ ਸਾਹਿਬਾਨ ਨੇ ਸਾਡੇ ਤੇ ਕੀਤੀ ਸੀ ਕੋੜ ਸਵਾਰੀ ਉਹ ਫਰਮਾਨ ਵੀ ਹੈ ਕਿ ਖਾਲਸਾ ਸੋਈ ਜੋ ਚੜੇ ਤਰੰਗ ਪੰਜਾਬ ਦੇ ਵਿੱਚ ਘੋੜਸਵਾਰੀ ਦਾ ਬੜਾ ਸ਼ੌਕ ਰਿਹਾ ਹੈ ਘੋੜਸਵਾਰੀ ਨਾਲ ਬੜਾ ਸਬੰਧ ਰਿਹਾ ਪੰਜਾਬ ਦਾ ਪੰਜਾਬੀਆਂ ਦਾ ਸਿੱਖਾਂ ਦਾ ਔਰ ਬੜੇ ਸ਼ਰਧਾ ਨਾਲ ਘੋੜਸਵਾਰੀ ਕੀਤੀ ਜਾਂਦੀ ਰਹੀ ਹੈ ਔਰ ਉਸ ਪੁਰਾਣੇ ਵਿਰਸੇ ਨੂੰ ਮੁੜ ਸੁਰਜੀਤ ਕਰਨ ਲਈ ਊਲਾ ਮੁਹੱਲਾ ਦੇ ਪਵਿੱਤਰ ਹੋਲਾ ਮਹੱਲੇ ਦਾ ਜਿਹੜਾ ਤਿਉਹਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਉਹ ਸਮੇਂ ਮੇਰਾ ਖਿਆਲ ਆ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋਏਗਾ ਕਿ ਪੋਲੋ ਟੂਰਨਾਮੈਂਟ ਕਰਾਇਆ ਜਾਏਗਾ। ਔਰ ਉਹਦੀ ਮੈਨੇਜਮੈਂਟ ਸੋਢੀ ਵਿਕਰਮ ਜੀ ਅਨੰਦਪੁਰ ਸਾਹਿਬ ਹੈਰੀਟੇਜ ਫਾਊਂਡੇਸ਼ਨ ਵੱਲੋਂ ਕਰਨਗੇ। ਔਰ ਉਹਦੇ ਨਾਲ ਸਾਥ ਮਨੂ ਸਿੰਘ ਹੋਰੀ ਦੇਣਗੇ ਔਰ ਇਹਦੀ ਡੇਟ 14 ਮਾਰਚ ਫਾਈਨਲ ਕੀਤੀ ਗਈ ਹੈ ਔਰ ਮੈਂ ਆਪ ਸਭ ਦੇ ਰਾਹੀਂ ਪੰਜਾਬ ਦੇ ਵਿੱਚ ਇਸ ਖੇਡ ਨਾਲ ਸੰਬੰਧਿਤ ਸੰਸਥਾਾਂਾਂ ਸਾਰੇ ਇੰਡੀਵਿਜੂਅਲਸ ਸਰਕਾਰੀ ਗੈਰ ਸਰਕਾਰੀ ਐਂਟੀਟੀਆਂ ਸਾਰਿਆਂ ਨੂੰ ਉਸ ਖੇਡ ਦੇ ਵਿੱਚ ਜਿਹੜੀ ਕਿ ਪੋਲੋ ਕੀਤੀ ਜਾ ਰਹੀ ਹੈ ਉੱਥੇ ਆਰਗੇਨਾਈਜ਼ ਕੀਤਾ ਟੂਰਨਾਮੈਂਟ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਜਿਹੜਾ ਨਾਨਪੁਰ ਸਾਹਿਬ ਦੇਖੇ ਸਟੇਡੀਅਮ ਹੈ ਉਸ ਸਟੇਡੀਅਮ ਦੇ ਵਿੱਚ ਤੋ ਆਪ ਸਭ ਨੇ ਉਥੇ ਸ਼ਮੂਲੀਅਤ ਕਰਨੀ ਹੈ ਔਰ ਮੈਂ ਆਪਦੇ ਨੂੰ ਬੜਾ ਪਹਾੜਾ ਵਾਲਾ ਸਮਝਦਾ ਔਰ ਸਾਡੇ ਮੇਰੇ ਸਾਥੀਆਂ ਨੂੰ ਕਿ ਸਾਡੇ ਦੇ ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ ਹੈ ਕਿ ਇਸ ਮੁਕੱਦਸ ਸਮੇਂ ਤੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਗੌਰਵਮਈ ਵਿਰਸੇ ਦੇ ਨਾਲ ਜੋੜਨ ਦਾ ਯਤਨ ਕਰ ਰਹੇ ਹਾਂ ਔਰ ਇੱਕ ਬਹੁਤ ਅੱਛੀ ਗੇਮ ਵੀ ਹੈ ਸਪੋਰਟ ਬਹੁਤ اچھی ਹੈ ਇਹਦੇ ਨਾਲ ਨੌਜਵਾਨਾਂ ਦੇ ਵਿੱਚ ਰੁਚੀ ਵਧੇਗੀ ਤੇ ਹੋਰ ਜਿਹੜੇ ਮਾੜੀਆਂ అలਮਤਾਂ ਜਿਹੜੀਆਂ ਸਮਾਜ ਦੇ ਵਿੱਚ ਆਈਆਂ ਹੋਈਆਂ ਉਹਨਾਂ ਵੱਲੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਹੋਏਗੀ ਸੋ ਉਹਦੀ ਡਿਟੇਲ ਦੱਸਣ ਦੀ ਲਈ ਮੈਂ ਬੇਨਤੀ ਕਰਦਾ ਕਿ ਸੋਡੀ ਬਿਕਰਮ ਜੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਨਗੇ ਬਾਕੀ ਤੁਹਾਨੂੰ ਪ੍ਰੈਸ ਨੋਟ ਵੀ ਸ਼ੇਅਰ ਕਰਤਾ ਜਾਏਗਾ